ਜੀ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਕਈ ਦਿਨਾਂ ਬਾਅਦ ਤੁਹਾਡੇ ਨਾਲ ਤੁਹਾਡੇ ਰੂਬਰੂ ਹੋ ਰਹੇ ਹਾਂ ਆਪਾਂ, ਤੇ ਆਪਾਂ ਜਾ ਰਹੇ ਹਾਂ ਬੱਤੀ ਸੈਕਟਰ। ਬੱਚਿਆਂ ਨੂੰ ਬਾਈ ਇਕੱਠੇ ਕਰਦੇ ਫਿਰਦੇ ਹਾਂ, ਸਵੇਰ ਦਾ ਟਾਈਮ ਹੈ। ਹਾਂਜੀ, ਤੁਹਾਨੂੰ ਨਹੀਂ ਕਹਿੰਦਾ, ਦੁਬਾਰਾ ਬੰਦ ਕਰ ਕਰਾ। ਤੇ ਬਾਰਿਸ਼ ਦਾ ਟਾਈਮ ਹੈ, ਪਾਣੀ ਪਾਣੀ ਖੜਾ ਸਾਰੀਆਂ ਕਲੋਨੀਆਂ ਦੇ ਵਿੱਚ ਬਾਈ। ਮੀਂਹ ਵੀ ਕਾਫੀ ਪੈ ਗਿਆ ਅੱਜ ਸਵੇਰੇ ਸਵੇਰੇ। ਤੇ ਆਪਾਂ ਹੁਣ ਬੱਚੇ ਇਕੱਠੇ ਕਰਦੇ ਫਿਰ ਰਹੇ ਹਾਂ, ਕਿਉਂਕਿ ਸਿਰਦਰਦੀ ਦਾ ਕੰਮ ਹੈ ਇਹ ਸਭ ਤੋਂ ਜ਼ਿਆਦਾ। ਉਹ ਉਹ ਤੱਕ ਤੇ ਕਈ ਬੱਚੇ ਰੋਣ ਲੱਗ ਜਾਂਦੇ ਭਾਈ ਸਵੇਰੇ ਸਵੇਰੇ, ਜਿਹੜੇ ਛੋਟੇ ਆ, ਵੀ ਸਕੂਲ ਨਹੀਂ ਜਾਣਾ ਹੁਣ। ਸਕੂਲ ਤੇ ਤਾਂ ਹਰੇਕ ਹੀ ਡਰਦਾ ਏ। ਹਾਂਜੀ ਬਾਈ, ਆਪਾਂ ਲਾਂਡਰਾ ਰੋਡ ਤੇ ਆ। ਲਾਂਡਰਾ ਰੋਡ ਤੇ ਖੜਦਾ ਮੈਂ ਤੁਹਾਨੂੰ ਪਹਿਲਾਂ ਵੀ ਦਿਖਾਇਆ ਦਾ, ਬਹੁਤ ਬੁਰੀ ਹਾਲਤ ਹੈ ਤੇ ਹੁਣ ਤਾਂ ਉਹ ਤੋਂ ਵੀ ਜ਼ਿਆਦਾ ਮਾੜੀ ਹਾਲਤ ਹੋ ਚੁੱਕੀ ਹੈ, ਕਿਉਂਕਿ ਟੋਏ ਕਾਫੀ ਵੱਡੇ ਵੱਡੇ ਦੋ ਦੋ ਤਿੰਨ ਤਿੰਨ ਫੁੱਟ ਦੇ ਟੋਏ ਪੈ ਚੁੱਕੇ ਆ। ਬਹੁਤ ਜ਼ਿਆਦਾ ਬੁਰਾ ਹਾਲ ਹੈ, ਗੱਡੀਆਂ ਦਾ ਨੁਕਸਾਨ ਹੋਣ ਦਾ ਵੀ ਖਤਰਾ ਹੈ, ਪਰ ਕਿਆ ਕਰੀਏ ਭਾਜੀ, ਮਜਬੂਰ ਹੋ ਗਏ ਜਾਣ ਵਾਸਤੇ। ਇਹ ਪੂਰਾ ਸੜਕ ਟੁੱਟ ਚੁੱਕੀ ਹੈ, ਪੂਰੀ ਸੜਕ ਟੁੱਟ ਚੁੱਕੀ ਹੈ। ਇਹ ਖਰੜ ਤੇ ਲਾਂਡਰਾ ਨੂੰ ਜਾਂਦੀ ਹੈ ਜਿਹੜੀ, ਇੱਕ ਸਾਈਡ ਠੀਕ ਹੈ, ਇੱਕ ਸਾਈਡ ਦੀ ਬਿਲਕੁਲ ਹੀ ਟੁੱਟੀ ਹੋਈ ਹੈ, ਕਿਉਂਕਿ ਰੋਂਗ ਸਾਈਡ ਜਾਈਏ ਤਾਂ ਕੰਮ ਖਰਾਬ ਹੈ। ਤੇ ਆਪਾਂ ਤੁਹਾਨੂੰ ਵੀਡੀਓ ਦਿਖਾਉਂਦੇ ਹਾਂ, ਆਪਾਂ ਤੁਹਾਨੂੰ ਫਰੰਟ ਕੈਮਰੇ 'ਚ ਹੁਣ ਕਰਦੇ ਹਾਂ, ਆਪਾਂ ਤੁਹਾਨੂੰ ਦਿਖਾਉਂਦੇ ਕਿਆ ਹਾਲਤ ਹੋਈ ਹੈ। ਆਹ ਦੇਖੋ ਗੱਡੀਆਂ ਦਾ ਕਿੰਨਾ ਨੁਕਸਾਨ ਇਹਨਾਂ ਟੋਇਆਂ ਦਾ, ਬਹੁਤ ਜ਼ਿਆਦਾ ਨੁਕਸਾਨ ਹੈ। ਪਰ ਬਰਸਾਤ ਦੇ ਵਿੱਚ ਕਰ ਵੀ ਕਿਆ ਸਕਦੇ ਆ? ਬਰਸਾਤ ਦੇ ਵਿੱਚ ਬਾਈ ਜੇ ਵਿੱਚ ਭਰਦੇ ਆ ਤਾਂ ਸਾਰਾ ਕੁਝ ਮਿੱਟੀ ਮੁੱਟੀ ਪਾਉਂਦੇ ਆ, ਉਹ ਵੀ ਗਿੱਲੇ ਹੋਣ ਕਰਕੇ ਟਾਇਰਾਂ ਨਾਲ ਨਿਕਲ ਜਾਂਦਾ ਏ, ਕੁਛ ਖੜਦਾ ਨਹੀਂ ਹੈਗਾ। ਤੇ ਬਹੁਤ ਬੜੇ ਬੜੇ ਟੋਏ ਪਏ ਹੋਏ ਆ। ਚੱਲ ਭਾਈ, ਉਹ ਲੇਟ ਹੋਇਆ ਮੈਂ ਤਾਂ। ਬੜਾ ਬੁਰਾ ਹਾਲ, ਅੱਗੇ ਤੱਕ ਜਾਮ ਲੱਗ ਜਾਂਦਾ। ਸਵੇਰ ਦਾ ਟਾਈਮ, ਹਾਲੇ ਦੁਪਹਿਰੇ ਨੂੰ ਦੇਖੋ ਕਿਆ ਕੁਛ ਹੋਣਾ। ਦੁਪਹਿਰੇ ਨੂੰ ਇਹ ਤੇ ਵੀ ਜ਼ਿਆਦਾ ਬੁਰਾ ਹਾਲ ਹੋ ਜਾਂਦਾ ਬਾਈ, ਕਿਉਂਕਿ ਪ੍ਰਸ਼ਾਸਨ ਵੀ ਸੁੱਤਾ ਪਿਆ ਏ, ਕੋਈ ਨਹੀਂ ਦੇਖਦਾ ਹੈ। ਬਾਕੀ ਦੇਖੋ ਕਿਆ ਬਣਦਾ ਏ। ਬੜੇ ਬੜੇ ਦਾਅਵੇ ਕਰਦੀਆਂ ਸਰਕਾਰਾਂ, ਪਰ ਹੁੰਦਾ ਕੁਛ ਨਹੀਂ। ਆਹ ਦੇਖੋ, ਓ ਮਾਈ ਗॉड, ਰੁਕ ਜਾ ਮਾਮਾ। ਆਹਾ ਹਾ, ਦੇਖੋ ਭਾਈ ਕਿਆ ਹਾਲ ਹੈ, ਬਹੁਤ ਬੁਰਾ ਹਾਲ ਹੈ, ਬਹੁਤ ਜ਼ਿਆਦਾ ਬੁਰਾ ਹਾਲ ਹੈ। ਆ ਆ ਆ
ਗਲੀ।
ਆ ਰਹੇ ਹਾਂ। ਸੜਕ ਦੇਖੋ, ਸਾਰੀ ਸੜਕ ਬੁਰਾ ਹਾਲ ਹੈ। ਆਪਾਂ ਜਾ ਰਹੇ ਰੋਂਗ ਸਾਈਡ, ਰੋਂਗ ਸਾਈਡ ਉਹ ਖਤਰਾ ਹੈ। ਬਹੁਤ ਬੁਰਾ ਹਾਲ ਹੈ ਬਾਈ ਸੜਕ ਦਾ, ਬਹੁਤ ਜ਼ਿਆਦਾ ਟੁੱਟਾ ਇਹ ਥੋੜਾ ਜਿਹਾ ਹੈ, ਅੱਧਾ ਕਿਲੋਮੀਟਰ ਦਾ ਵੀ ਨਹੀਂ ਹੈਗਾ ਟੁੱਟਾ ਇਹ, ਥੋੜਾ ਜਿਹਾ ਟੁੱਟਾ ਇਹ। ਪਤਾ ਨਹੀਂ ਹੁਣ ਹੈ ਕਿ ਵਿਚਾਰੇ ਕੀ ਕਦ ਸ਼ਾਮਤ ਆਊਗੀ, ਕਦ ਠੀਕ ਹੋਏਗਾ ਇਹ। ਬਹੁਤ ਬੁਰਾ ਹਾਲ ਹੈ ਬਾਈ ਇਹ ਟੁੱਟੇ ਦਾ। ਚਲੋ ਜਾਣਾ ਤਾਂ ਪੈਣਾ ਭਰਾਵਾ। ਚਲੋ ਠੀਕ ਹੈ ਬਾਈ, ਆਪਾਂ ਬਾਈ ਚੰਡੀਗੜ੍ਹ ਆ ਗਏ। ਚੰਡੀਗੜ੍ਹ ਬਿਲਕੁਲ ਵੀ ਬਾਰਿਸ਼ ਨਹੀਂ ਹੋਈ ਵੀ, ਦੇਖੋ ਸਾਰਾ ਸੁੱਕਾ ਪਿਆ ਏ। ਸਿਰਫ ਪੰਜਾਬ ਪੰਜਾਬ ਵਿੱਚ ਬਾਰਿਸ਼ ਹੋਈ ਹੈ ਤੇ ਚੰਡੀਗੜ੍ਹ ਦੇ ਵਿੱਚ ਨਹੀਂ ਬਾਰਿਸ਼ ਹੋਈ। ਅੱਗੇ ਆਪਾਂ ਤੁਹਾਨੂੰ ਚੌਂਕ ਤੇ ਵੀ ਦਿਖਾਉਂਦੇ ਆ ਤੇ ਆਪਾਂ ਵਿੱਚ ਦੀ ਜਾ ਰਹੇ ਆ, ਆਪਾਂ ਤੁਹਾਨੂੰ ਚੌਂਕ ਤੇ ਦਿਖਾਉਂਦੇ। ਇਹ ਆ ਗਏ ਆਪਾਂ ਚੌਂਕ ਤੇ ਆ ਬਾਈ, ਤੇ ਬਿਲਕੁਲ ਹੀ ਸੁੱਕਾ ਪਿਆ ਏ। ਚੰਡੀਗੜ੍ਹ ਦੇ ਵਿੱਚ ਕੋਈ ਬਾਰਿਸ਼ ਨਹੀਂ ਹੈ, ਕੋਈ ਕੁਝ ਨਹੀਂ ਹੈ। ਦੇਖੋ, ਦੇਖ ਸਕਦੇ ਆ, ਚੈੱਕ ਕਰ ਸਕਦੇ ਆ, ਫਿਰ ਰਿਪੋਰਟ ਹੈ, ਕੋਈ ਉਹ ਨਹੀਂ ਹੈ। ਸਿਰਫ ਪੰਜਾਬ ਵਿੱਚ ਬਾਰਿਸ਼ ਹੋਈ ਹੈ, ਚੰਡੀਗੜ੍ਹ ਦੇ ਵਿੱਚ ਬਾਰਿਸ਼ ਨਹੀਂ ਹੋਈ। ਆਪਾਂ ਮਿਲਦੇ ਹਾਂ ਬਾਈ ਜੀ ਹੁਣ ਅੱਗੇ ਜਾ ਕੇ। ਇਹ ਆ ਗਿਆ ਚੌਂਕ ਇੱਕ ਖਾਲੀ ਪਿਆ, ਖਾਲੀ, ਬਾਰਿਸ਼ ਨਹੀਂ ਹੈਗੀ, ਮਤਲਬ ਪੂਰਾ ਉਹ ਚੱਲ ਰਿਹਾ।
तू अपनी कलाई देख भैया, भैया देख, तू अपनी कलाई देख भैया, ये पता कैसे कर रहा है ये क्या ये ये ये
ਆਹ ਦੇਖੋ ਜੀ ਕਿੰਨਾ ਲੱਗਿਆ ਹੋਇਆ ਹੈ ਜੀ, ਬਹੁਤ ਜ਼ਿਆਦਾ ਬੁਰਾ ਹਾਲ ਹੈ ਜੀ। ਰੋਂਗ ਸਾਈਡ ਨੂੰ ਜਾ ਰਹੇ ਹੈ ਜੀ, ਆਹ ਸੜਕ ਤਾਂ ਇੰਨਾ ਖਰਾਬ ਹੈ, ਕਿਆ ਕਰੀਏ ਜੀ, ਰੋਂਗ ਸਾਈਡ ਨੂੰ ਜਾਣਾ ਪੈਣਾ ਸੀਗਾ ਜੀ।
अभी वो ऐसे ही करते हैं।
ਜੇ ਆਪਾਂ ਦੂਏ ਪਾਸੇ ਨੂੰ ਆਉਂਦੇ ਤਾਂ ਗੱਡੀ ਨਿਕਲ ਨਹੀਂ ਸਕਦੀ ਆਪਣੀ। ਬਹੁਤ ਜ਼ਿਆਦਾ ਬੁਰਾ ਹਾਲ ਹੈ। ਆਹ ਦੇਖੋ ਹੁਣ ਇੱਧਰ ਆਪਾਂ ਨੇ ਗੱਡੀਆਂ ਕਰ ਲਈਆਂ ਪਰ
प्राइवेट में खेलता हूँ मैं, सबसे अच्छा वन बिलियन
ਦੇਖਦੇ ਹਾਂ ਹੁਣ ਕਿਆ ਬਣਦਾ।